ਨਮਸਕਾਰ ਜੀ, ਮੈਂ ਰਕੇਸ਼ ਗੁਪਤਾ, ਪ੍ਰਧਾਨ ਵਪਾਰ ਮੰਡਲ ਪਟਿਆਲਾ। ਮੈਂ ਇੱਕ ਬਹੁਤ ਜ਼ਰੂਰੀ ਸੰਦੇਸ਼, ਜ਼ਰੂਰੀ ਗੱਲ ਤੁਹਾਡੇ ਨਾਲ ਸਾਰਿਆਂ ਨਾਲ ਕਰਨੀ ਚਾਹੁੰਦਾ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਫੇਕ ਜਿਹੜੇ ਫੋਨ ਨੇ, ਕਾਫੀ ਲੋਕਾਂ ਨੂੰ ਆ ਰਹੇ ਨੇ, ਜਿਹੜੇ ਮੇਰੀ ਨੌਲੇਜ ਦੇ ਵਿੱਚ ਆਏ ਨੇ। ਕਾਫੀ ਲੋਕਾਂ ਨੇ ਮੇਰੇ ਨਾਲ ਵੀ ਗੱਲ ਕੀਤੀ। ਸ਼ਹਿਰ ਦੇ ਵਿੱਚ ਕਾਫੀ ਲੋਕਾਂ ਨੂੰ ਫੇਕ ਮੈਸੇਜ, ਫੇਕ ਫੋਨ ਔਰ ਉਹਨਾਂ ਦੇ ਉੱਤੇ ਕਿਸੇ ਨਾ ਕਿਸੇ ਪੁਲਿਸ ਅਫਸਰ ਦੀ ਫੋਟੋ ਲਾਈ ਹੁੰਦੀ ਹੈ ਜਾਂ ਕਿਸੇ ਨਾ ਕਿਸੇ ਤੁਹਾਡੇ ਜਾਣ ਪਛਾਣ ਦੀ ਫੋਟੋ ਲਾ ਕੇ, ਆਈਡੀ ਬਣਾ ਕੇ ਉਹ ਤੁਹਾਨੂੰ ਫੋਨ ਕਰਦੇ ਨੇ ਔਰ ਉਸ ਫੋਨ ਦੇ ਵਿੱਚ ਤੁਹਾਨੂੰ ਕਿਸੇ ਵੀ ਤਰੀਕੇ ਦੇ ਨਾਲ ਉਹ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਤਰੀਕੇ ਨਾਲ ਤੁਹਾਡੇ ਨਾਲ ਗੱਲਬਾਤ ਕਰਦੇ ਨੇ ਵੀ ਤੁਹਾਡਾ ਬੱਚਾ ਜਾਂ ਕੋਈ ਭਰਾ ਜਾਂ ਕੋਈ ਤੁਹਾਡਾ ਫਾਦਰ ਜਾਂ ਕੋਈ ਵੀ ਤੁਹਾਡਾ ਸੰਬੰਧੀ ਜਿਹੜਾ ਹੈਗਾ, ਉਹ ਤੁਹਾਨੂੰ ਕਿਸੇ ਨਾ ਕਿਸੇ ਪ੍ਰੋਬਲਮ ਦੇ ਵਿੱਚ ਨੇ, ਵੀ ਅਸੀਂ ਉਸ ਨੂੰ ਬਚਾ ਸਕਦੇ ਹਾਂ, ਫਿਰ ਅਫਸਰਾਂ ਨੂੰ ਪਤਾ ਲੱਗ ਜਾਏਗਾ। ਇਸ ਤਰ੍ਹਾਂ ਕੋਈ ਨਾ ਕੋਈ ਵੀ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਵੀ ਤੁਸੀਂ ਸਾਨੂੰ ਇੰਨੇ ਪੈਸੇ ਸਾਡੇ ਅਕਾਊਂਟ 'ਚ ਪਾਓ ਜਾਂ ਗੂਗਲ ਪੇ ਕਰੋ ਜਾਂ ਸਾਡੇ ਕਿਸੇ ਵੀ ਤਰੀਕੇ ਨਾਲ ਸਾਨੂੰ ਪੇਮੈਂਟ ਕਰੋ, ਤਾਂ ਅਸੀਂ ਤੁਹਾਡਾ ਬਚਾਅ ਕਰ ਸਕਦੇ ਹਾਂ। ਤਾਂ ਇੱਕ ਦੋ ਦਿਨ ਦੀਆਂ ਖਬਰਾਂ ਹੀ ਜਿਹੜੀਆਂ ਹੈਗੀਆਂ ਮੇਰੇ ਧਿਆਨ ਦੇ ਵਿੱਚ ਆਈਆਂ। ਸ਼ਹਿਰ ਦੇ ਵਿੱਚ ਮੈਨੂੰ ਤਿੰਨ ਚਾਰ ਫੋਨ ਆਏ ਨੇ, ਤਾਂ ਮੈਂ ਉੱਥੇ ਗਿਆ ਵੀ, ਉਹਨਾਂ ਨੇ ਚੈੱਕ ਵੀ ਕੀਤਾ, ਨੰਬਰ ਵੀ ਮੈਨੂੰ ਦਿੱਤੇ ਔਰ ਪਤਾ ਲੱਗਿਆ ਵੀ ਉਹ ਫੇਕ ਸੀ। ਤਾਂ ਕੁਝ ਲੋਕਾਂ ਨਾਲ ਠੱਗੀ ਵੀ ਹੋ ਗਈ, ਉਹਨਾਂ ਨੇ ਪੈਸੇ ਵੀ ਜਮ੍ਹਾਂ ਕਰਾ ਦਿੱਤੇ ਔਰ ਕੁਝ ਲੋਕ ਬਚ ਵੀ ਗਏ। ਇਸ ਲਈ ਮੈਂ ਤੁਹਾਨੂੰ ਇਹ ਵੀਡੀਓ ਰਾਹੀਂ, ਇਹ ਮੈਸੇਜ ਰਾਹੀਂ ਇਹੀ ਦੱਸਣਾ ਚਾਹੁੰਦਾ ਵੀ ਤੁਸੀਂ ਕਿਸੇ ਵੀ ਤਰੀਕੇ ਦੇ ਕਿਸੇ ਪ੍ਰੈਸ਼ਰ 'ਚ ਨਾ ਆਓ, ਡਰੋ ਨਾ, ਟੈਨਸ਼ਨ 'ਚ ਨਾ ਆਓ। ਤੁਸੀਂ ਕੋਈ ਵੀ ਗੱਲ ਹੈ, ਜੇ ਤੁਹਾਨੂੰ ਫੋਨ ਆਉਂਦਾ ਤਾਂ ਉਹਦੀ ਪੂਰੀ ਗੱਲ ਸੁਣ ਕੇ ਆਪਣਾ ਵੈਰੀਫਾਈ ਕਰੋ। ਪੈਸੇ ਜਮ੍ਹਾਂ ਕਰਾਉਣ 'ਚ ਜਾਂ ਕਿਸੇ ਕੋਈ ਵੀ ਗੱਲ 'ਚ ਤੁਸੀਂ ਜਲਦਬਾਜ਼ੀ ਨਾ ਕਰੋ। ਔਰ ਜੇ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਆਪਣਾ ਜਿਹੜਾ ਵੀ ਤੁਹਾਨੂੰ ਪੁਲਿਸ ਸਟੇਸ਼ਨ ਲੱਗਦਾ, ਉੱਥੇ ਜਾ ਕੇ ਰਿਪੋਰਟ ਜ਼ਰੂਰ ਲਿਖਾਓ। ਇਹ ਕੰਮ ਪੁਲਿਸ ਦਾ ਕੰਮ ਹੈ, ਪੁਲਿਸ ਆਪਣੇ ਵੈਰੀਫਾਈ ਕਰੇਗੀ ਵੀ ਬੰਦਾ ਕੌਣ ਹੈ, ਕੌਣ ਨਹੀਂ ਹੈ। ਤਾਂ ਮੇਰਾ ਵੀਡੀਓ ਬਣਾਉਣ ਦਾ ਮਤਲਬ ਇਹੀ ਹੈ ਕਿ ਮੈਂ ਸਾਰੇ ਲੋਕਾਂ ਨੂੰ, ਪੰਜਾਬੀਆਂ ਨੂੰ, ਪਟਿਆਲਾ ਵਾਸੀਆਂ ਨੂੰ ਮੈਂ ਦੱਸ ਸਕਾਂ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਫੇਕ ਜਿਹੜੇ ਫੋਨ ਆ ਰਹੇ ਨੇ, ਅਲੱਗ-ਅਲੱਗ ਕੰਟਰੀਆਂ ਤੋਂ ਵੀ ਆ ਰਹੇ, ਅਲੱਗ-ਅਲੱਗ ਸ਼ਹਿਰਾਂ ਤੋਂ, ਬਾਹਰਲੀ ਸਟੇਟਾਂ ਤੋਂ ਫੋਨ ਆ ਰਹੇ ਨੇ। ਔਰ ਇਹ ਮੇਰੀ ਵੀਡੀਓ ਵਾਸਤੇ ਮੈਂ ਤੁਹਾਨੂੰ ਬੇਨਤੀ ਕਰਾਂਗਾ ਵੀ ਇਸ ਨੂੰ ਅੱਗੇ ਦੇ ਅੱਗੇ ਸ਼ੇਅਰ ਵੀ ਕੀਤਾ ਜਾਵੇ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗੇ। ਇਹ ਇੱਕ ਭਲੇ ਦਾ ਕੰਮ ਹੈ ਵੀ ਅਸੀਂ ਲੋਕਾਂ ਨੂੰ ਇਸ ਤਰ੍ਹਾਂ ਦੀ ਟੈਨਸ਼ਨ ਤੋਂ ਬਚਾਈਏ। ਤਾਂ ਅੱਜ ਇੱਕ ਐਸੇ ਬੰਦੇ ਨੂੰ ਫੋਨ ਆਇਆ ਤਾਂ ਉਹ ਲੜਕੇ ਦੇ ਫਾਦਰ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਆ ਗਏ ਸੀ। ਇੱਕ ਹੋਰ ਸਾਡੇ ਕਿਸੇ ਸਾਥੀ ਨੂੰ ਫੋਨ ਆਇਆ, ਉਹ ਵੀ ਬਾਈ ਚਾਂਸ ਉਹਨਾਂ ਦਾ ਬੇਟਾ ਵੀ ਘਰ ਸੀ, ਉਹ ਵੀ ਘਰ ਸੀ। ਉਹਨੇ ਕਿਸੇ ਪੁਲਿਸ ਅਫਸਰ ਦਾ ਆਈਡੀ ਵਰਤੀ, ਪੁਲਿਸ ਅਫਸਰ ਦੀ ਵਰਦੀ ਪਾਈ ਹੋਈ ਸੀ। ਇਸ ਤਰ੍ਹਾਂ ਕਰਕੇ ਕੁਝ ਨਹੀਂ ਕਹਿ ਸਕਦੇ ਕਿੱਥੋਂ ਕਿਸ ਤਰੀਕੇ ਨਾਲ ਤੁਹਾਨੂੰ ਫੋਨ ਆ ਕੇ ਤੁਹਾਨੂੰ ਡਰਾਵੇ, ਧਮਕਾਵੇ। ਤਾਂ ਉਸ ਚੀਜ਼ ਵਾਸਤੇ ਤੁਸੀਂ ਬਿਲਕੁਲ ਘਬਰਾਉਣਾ ਨਹੀਂ ਹੈਗਾ ਔਰ ਤੁਸੀਂ ਉਸ ਦੀ ਗੱਲ ਧਿਆਨ ਨਾਲ ਸੁਣਨੀ ਹੈ ਔਰ ਤੁਸੀਂ ਆਪਣੇ ਨੇੜੇ ਦੇ ਪੁਲਿਸ ਸਟੇਸ਼ਨ ਜਾ ਕੇ ਤੁਸੀਂ ਉਹ ਕੰਪਲੇਂਟ ਦਰਜ ਕਰਾ ਸਕਦੇ ਹੋ। ਮੈਂ ਰਕੇਸ਼ ਗੁਪਤਾ।